ਕੜੇ ਗਿਆ ਜੀ ਰੋਫ ਰਹਿ ਗਿਆ ਇਹ ਨਹੀਂ ਸਾਡੇ ਮਿਤੀ 21 8 2024 ਨੂੰ ਮਛਵੜੇ ਸ਼ਹਿਰ ਦੇ ਵਿੱਚ ਹੋਈ ਸੀ ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ ਜਿਹੜੇ ਨਹੀਂ ਤੋੜਿਆ ਸੀ ਚੋਰੀ ਦੇ ਵਿੱਚ ਕਤਲ ਵਧ ਤੇ ਜਿਹੜੇ 4 ਲਾਈਵ ਜਿੰਦਾ ਕਾਰਤੂਸ ਇਹ ਨਾਲ ਚੋਰੀ ਕਰਕੇ ਲੈ ਗਏ ਸੀ ਦੋ ਬਣਾ ਕਰਦਾ ਹੋਰ ਵੀ ਇੱਕ ਦਾ ਗਨੇ ਦੀ ਜਿਹੜੀ ਕੋਈ ਲੈ ਗਏ ਉਸ ਕੇਸ ਦੀ ਐਮੀਤ ਨੂੰ ਦੇਖਦੇ ਹੋਏ ਵੀ ਇਹ ਵੈਪਨ ਜਿਹੜਾ ਚੋਰੀ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਗਈਆਂ ਸੀ ਜਿਹਦੀ ਸੈਂਸਿਟਿਵਿਕ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਹੋਮਨ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਸੀਐਸਪੀਐਸ ਨੂੰ ਪੇਸ ਕਰਨ ਲਈ ਬਾਬਾ ਰੋਏ ਸੀ ਇਹ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ ਕੱਲ ਜਦੋਂ ਸਾਡੇ ਐਸਐਚਓ ਸਾਹਿਬ ਦੇਣ ਦੀ ਟੀਮ ਨਾਲ ਨਕਲ ਆਇਆ ਸੀ ਉੱਥੇ ਜਿਹੜੇ ਤਿੰਨ ਬੰਦੇ ਆ ਨਿਰਮਲ ਏਲੀਅਸ ਗੋਪੀ ਇੰਦਰਾ ਕਲੋਨੀ ਮਛਪੂੜੇ ਦਾ ਤੇ ਰੈਨੂ ਮਹੰਤਾ ਹੈ ਇਦੇ ਬਾਰੇ ਮੈਂ ਦੱਸਣਾ ਚਾਹਣਾ ਰੈਨੂ ਮਹੰਤ 5-6 ਮਹੀਨੇ ਪਹਿਲਾਂ ਵੀ ਜਿਹੜੀ ਐ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਨੀਅਤ ਨਾਲ ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ ਇਹ ਜਵਾਨ ਤੇ ਸੀ ਉਹ ਜੀ ਇਹ ਹੁਣ ਜਵਾਨ ਤੇ ਸੀ ਇਸ ਤੋਂ ਬਿਨਾਂ ਇੱਕ ਜਗਦੀਪ ਸਾਨੂੰ ਬਲਵਿੰਦਰ ਸਿੰਘ ਇਹ ਵੀ ਇਧਰ ਕਲੋਨੀ ਦਾ ਰਹਿਣ ਵਾਲਾ ਸੀ ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਰਾਮਪੁਰ ਜਿਹੜਾ ਪਿੰਡ ਪਿੰਡਾ ਚਮਕੌਰ ਸਾਹਿਬ ਥਾਣੇ ਦੇ ਵਿੱਚ ਉੱਥੇ ਜਿਹੜਾ ਰੈਨੂ ਮਹੰਤ ਹੈ ਵਧਾਈ ਦੇ ਬਹਾਨੇ ਨਾਲ ਉਸ ਘਰਤ ਗਿਆ ਸੀ ਕੁਝ ਦਿਨ ਪਹਿਲਾਂ ਉਹ ਕੌਰਡੈਂਟਿਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਵਿਦ ਰਵਾਲਵਰ ਉੱਥੇ ਲੇਡੀ ਜੀ ਜਿਹੜੀ ਹੈ ਵਾਲੀਆਂ ਦੀ ਸਨੇਚਿੰਗ ਕੀਤੀ ਨਾ ਤੇ ਰਵਾਲਵਰ ਵੀ ਤਾਣਿਆ ਨਾ ਉੱਪਰ ਜਦੋਂ ਇਹਦੇ ਮੁਰੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਕੋਲ ਜਿਹੜਾ ਸਾਡਾ ਚੂਰੀਆਰ ਰਵਾਲਵਰ ਸੀ ਉਹ ਬਰਾਮਦ ਕੀਤਾ ਇਸ ਤੋਂ ਬਿਨਾ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਓਵਿਟ ਰੇਸ ਹੋਈ ਹੈ ਇਸ ਤੋਂ ਇਹਨਾਂ ਦੇ ਨਾਲ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ ਜਿਹੜਾ ਉਸ ਬਹਿਰਾਮਪੁਰ ਦੀ ਖੋਦੇ ਵਿੱਚ ਵੀ ਨਾਲ ਸੀ ਉਸ ਦੇ ਨਾਲ ਇੱਕ ਸੁਖਵਿੰਦਰ ਗੌਰ ਆ ਵਾਈਫੋਪ ਆ ਰਾਣਾ ਇਥੇ ਸਮਗਲਰ ਆ ਟੇਡਾ ਕਰਕੇ ਉਹਦੀ ਘਰ ਵਾਲੀ ਇਹਨਾਂ ਨੂੰ 8 ਗ੍ਰਾਮ ਜਿਹੜੀ ਹੈ ਹੈਰੋਂ ਦੇ ਨਾਲ ਅਹੀ ਰੈਸਟ ਕੀਤਾ ਇਹਨਾਂ ਨੂੰ ਝਾੜ ਸਾਹਿਬ ਗੁਰਦਾਰੇ ਸਾਹਿਬ ਦੇ ਲੱਗਿਆਂ ਦੀ ਸਾਡੇ ਜਿਹੜੇ ਦੋ ਕੇਸੇ ਟਰੇਸ ਹੋਇਆ ਉਹ ਇਨਵੈਸਟੀਗੇਸ਼ਨ ਸਾਡੀ ਗੋਇੰਗ ਆ ਨਾ ਇਹਦਾ ਰਿਪੋਰਟ ਲੱਗਾ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰਤਾ ਤੁਹਾਨੂੰ ਅੰਜਾਮ ਦਿੱਤਾ ਇਸ ਤੋਂ ਬਨਾਬ ਵੀ ਦੱਸਣਾ ਚਾਹਣਾ ਜਿਹੜਾ ਨਿਰਮਲ ਗੋਪੀ ਆ ਇਹਦੇ ਆਲਰੇਡੀ ਤਿੰਨ ਪਰਚੇ ਦਰਜ ਨੇ ਰੈਨੂ ਮਹੰਤ ਦੇ ਆਲਰੇਡੀ ਤਿੰਨ ਪਰਚੇ ਦਰਜ ਆ ਜਿਹੜਾ ਜਗਦੀਪ ਆ ਉਹਦੇ ਦੋ ਪਰਚੇ ਦਰਜ ਨੇ ਇਹਦੇ ਮਤਾਂ ਇਹ ਗਰੋਹ ਦਾ ਸਰਗਣਾ ਇਹ ਜੀ ਮੇਰੀ ਹੈ ਜਿਹੜਾ ਇਹਨੇ ਬਣਾਇਆ ਚੋ ਧੋਖਾ ਬੁਣਿਆ ਤੇ ਰੈਨੂ ਮਹੰਤ ਜਿਹੜਾ ਗਰੋਹ ਦਾ ਸਰਗਣਾ ਵੀ ਸੀ ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਜਾਂਦੀ ਸੀ ਜਗ੍ਹਾ ਦੀ ਪਛਾਣ ਵੀ ਇਹੀ ਕਰਦਾ ਇਪੀਸੋਡੋ ਕੇ ਬਾਅਦ ਜਾਂਦਾ ਸੀ ਪਹਿਲਾਂ ਨਾਤਰਿਕ ਰਿਭੇਸ਼ ਬਾਅਦ ਚ ਫਿਰ ਦੂਜੀ ਪੇਸ਼ ਕੰਦੇ ਜਿਹੜੀ ਬੈਲ ਹੋਈ ਹੈ ਕੋਈ ਹਾਂਜੀ ਹਾਂਜੀ ਪਹਿਲਾਂ ਮਹਤਾਂ ਦੇ ਪੇਸ਼ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਵਾਲੇ ਕੱਪੜੇ ਪਾ ਕੇ ਫਿਰ ਇਹ ਲੁੱਟ ਦੀ ਵਾਰਦਾਤ ਨੂੰ ਜਾਂਮੂ ਸੀ ਜੇ ਚੋਰੀ ਦੀ ਵਾਰਦਾਤ ਉਹਨੇ ਕੋਈ ਹੋਰ ਵਾਰਦਾਤਾਂ ਵੀ ਕੀਤੀਆਂ ਕੋਈ ਐ ਸੰਭਰੇ ਜਿਹਨਾਂ ਸਾਡੀਆਂ ਮਤ ਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਰਾਮਪਰਾ ਦੀ ਟਰੇਸ ਹੋਈ ਹੈ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਹੋਣ ਹੋਰ ਵੀ ਐਮ ਸਰਾਗ ਲੱਗਣ ਦੀ ਸੰਭਾਵਨਾ ਹੈ ਇਹ ਤਿੰਨ ਬੰਦੇ ਗਰੁੱਪ ਸੀ ਕਿ ਹੋਰ ਵੀ ਕੋਈ ਬੰਦੇ ਸ਼ਾਮਿਲ ਹੈਗੇ ਨਹੀਂ ਨਹੀਂ ਇਹ ਤਿੰਨ ਬੰ ਬਿਨਾਂ ਲੋਟ ਦੀ ਵਾਰ ਦਾ ਤੁੰਗ ਜਾਂਦੋ ਤਾ ਪਰਵਲਵਰ ਦੇ ਨਾਲ ਜਿਹਨੇ ਬੜਾ ਕਿਥੇ ਵੇਚਦੇ ਸੀਗੇ ਕੁਤਲੇ ਸੋਏ ਸਰ ਇਹ ਤਾਂ ਜੀ ਗਹਿਣੇ ਸਾਡੀ ਜਿਹੜੀ ਕ੍ਰਿਮੀਨਲ ਇਨਵੈਸਟੀਗੇਸ਼ਨ ਤੋਂ ਜਿਹੜਾ ਆ ਆਪਣੇ ਮਾਸ਼ੂੜੇ ਸ਼ਹਿਰ ਦੇ ਇੱਕ ਜੁਲਰ ਹੈ ਜਿਹੜਾ ਇਹਨਾਂ ਤੋਂੜੇ ਲੁੱਟ ਹੋ ਗਈ ਤੇ ਗਹਿਣੇ ਜਿਹੜਾ ਜਿੰਨਾ ਲਏ ਸੀ ਉਸ ਨੂੰ ਵੀ ਅਰੈਸਟ ਕਰਕੇ ਸਲਾਖਾਂ ਪਿੱਛੇ ਕਰਾਂਗੇ ਤੇ ਰਿਕਵਰੀ ਵੀ ਪੂਰੀ ਹੋਊਗੀ ਇਹ ਜਿਹੜੇ ਪਰਚੇ ਪੜਾ ਲੁੱਟ ਖੋਦੇ ਆ ਕਿ ਐਂਡੀਪੀ ਐਕਸ ਦੇ ਕਾਹਦੇ ਪਰਚੇ ਇਹਨਾਂ ਦੇ ਪਹਿਲਾਂ ਦੇ ਪਰਚੇ ਇਹਨਾਂ ਦੇ ਇਹਨਾਂ ਦੇ ਜ਼ਿਆਦਾ ਪਰਚੇ ਲੁੱਟ ਖੋਦੇ ਆ ਤੇ ਐਂਡੀਪੀਐਸ ਲਈ